ਨਗਰ ਕੌਂਸਲ ਕੁਰਾਲੀ ਦੀ ਮੀਟਿੰਗ ਵਿੱਚ ਗਰਜੀ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ 3 ਮਹੀਨੇ ਬਾਅਦ ਕੌਂਸਲ ਦੀ ਕੋਈ ਮੀਟਿੰਗ ਤਾਂ ਪੜਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਨੇ ਕੌਂਸਲ ਪ੍ਰਧਾਨ ਨੂੰ ਸਿੱਧਾ ਕਿਹਾ ਕਿ ਸਾਰੇ ਕੌਂਸਲਰਾਂ ਦੇ ਕੰਮ ਇੱਕ ਬਰਾਬਰ ਕਰੋ ਕੈਬਨਿਟ ਮੰਤਰੀ ਮੈਡਮ ਅਨਮੋਲ ਕਕਰਮਾਨ ਦਾ ਦਾਵਾ ਕਿ ਕੁਰਾਲੀ ਦੇ ਵਿੱਚ ਕੁਝ ਪਹਿਲਾਂ ਤੋਂ ਹੀ ਕੀਤੇ ਹੋਏ ਕੰਮਾਂ ਦੇ ਦੁਆਰਾ ਤੋਂ ਮਤੇ ਪਾਏ ਗਏ ਹਨ ਕੁਰਾਲੀ ਦੇ ਵਾਰਡ ਨੰਬਰ 15 ਦੇ ਨਾਲੇ ਵਿੱਚ ਪਾਈ ਪਾਉਂ ਦੇ ਮੁੱਦੇ ਦੀ ਹੋਵੇਗੀ ਜਾਂਚ ਬਿਨਾਂ ਟੈਂਡਰ ਤੋਂ ਕੀਤਾ ਜਾ ਰਿਹਾ ਹੈ ਕੰਮ ਕੀਤੀ ਜਾਂਦੀ ਗਲਤ ਟੈਂਡਰ ਪਾਊਗਾ ਤੇ ਸਸਪੈਂਡ ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ ਮੈਂ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰुण ਕੁਰਾਲੀ ਗੱਲ ਕਰੀਏ ਤਾਂ ਨਗਰ ਕੌਂਸਲ ਦੇ ਕੰਮ ਕਹਿੰਦੇ ਨੇ ਕਿ ਅਕਸਰ ਬੋਲਦੇ ਨੇ ਅਤੇ ਇਹ ਇਸ ਕਰਕੇ ਬੋਲਦੇ ਨੇ ਕਿਉਂਕਿ ਸ਼ਹਿਰ ਦੇ ਵਿੱਚ ਬਿਨਾ ਟੈਂਡਰ ਤੋਂ ਹੀ ਕੰਮ ਕਈ ਥਾਵਾਂ ਤੇ ਚੱਲ ਰਹੇ ਨੇ ਅਤੇ ਸ਼ਹਿਰ ਦੇ ਜਿਆਦਾਤਰ ਨਾਲੇ ਤੁਸੀਂ ਦੇਖੇ ਹੋਣੇ ਕਿ ਪੱਟੇ ਹੋਏ ਹੋਣੇ ਮਹੀਨੇ ਤੋਂ ਲਗਾਤਾਰ ਲਗਭਗ ਨਗਰ ਕੌਂਸਲ ਦੇ ਦਫਤਰ ਦੇ ਵਿੱਚ ਮੀਟਿੰਗ ਵੀ ਨਹੀਂ ਹੋਈ ਸੀ ਪਰ ਉਹ ਕੰਮ ਕਿਸ ਤਰ੍ਹਾਂ ਨფერੇ ਚੜਨਗੇ ਉਸ ਬਾਬਤ ਅੱਜ ਮੈਡਮ ਅਨਮੋਲ ਗਗਨਮਾਨ ਵੱਲੋਂ ਨਗਰ ਕੌਂਸਲ ਦੇ ਦਫਤਰ ਦੇ ਵਿੱਚ ਮੀਟਿੰਗ ਹਾਲ ਦੇ ਵਿੱਚ ਪੁੱਜ ਕੇ ਅਤੇ ਵਾਰਡ ਨੰਬਰ 15 ਦੇ ਵਿੱਚ ਇੱਕ ਨਾਲੇ ਦੇ ਵਿੱਚ ਪਾਈਪਾ ਪਾਉਣ ਦਾ ਕੰਮ ਵੀ ਕੀਤਾ ਜਾ ਰਿਹਾ ਹੈ ਜੋ ਕਿ ਬਿਨਾਂ ਟੈਂਡਰ ਤੋਂ ਹੀ ਇਹ ਕੰਮ ਚੱਲ ਰਿਹਾ ਸੀ ਅਤੇ ਉਸ ਦਾ ਕੰਮ ਵੀ ਸ਼ਾਇਦ ਹੁਣ ਰੁਕ ਸਕਦਾ ਹੈ ਅਤੇ ਮੈਡਮ ਅਨਮੋਲ ਗਗਨਮਾਨ ਵੱਲੋਂ ਵੀ ਇਹ ਕਿਹਾ ਗਿਆ ਕਿ ਗਲਤ ਤਰੀਕੇ ਦੇ ਨਾਲ ਕੋਈ ਵੀ ਕੰਮ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਜੇਕਰ ਕੋਈ ਵੀ ਗਲਤ ਤਰ੍ਹਾਂ ਦੇ ਟੈਂਡਰ ਲਾਵੇਗਾ ਅਤੇ ਗਲਤ ਤਰ੍ਹਾਂ ਦੇ ਕੰਮ ਕਰੇਗਾ ਤਾਂ ਉਸ ਤੇ ਬੰਦੀ ਹੋਈ ਕਾਰਵਾਈ ਵੀ ਕੀਤੀ ਜਾਵੇਗੀ ਫਿਲਹਾਲ ਮੈਡਮ ਅਨਮੋਲ ਗਗਨਮਾਨ ਵੱਲੋਂ ਵੀ ਹੁਣ ਮੋਰਚਾ ਸੰਭਾਲ ਲਿੱਤਾ ਗਿਆ ਤੇ ਉਹਨਾਂ ਕਿਹਾ ਕਿ ਜੇਕਰ ਕੋਈ ਵੀ ਕੌਂਸਲਰ ਗਲਤ ਤਰੀਕੇ ਦੇ ਨਾਲ ਕੰਮ ਕਰੇਗਾ ਤਾਂ ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ ਤੁਹਾਨੂੰ ਤਸਵੀਰਾਂ ਦਿਖਾਣੇ ਆ ਕਿ ਕਿਸ ਤਰ੍ਹਾਂ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਅੱਜ ਕਾਫੀ ਗੱਲਬਾਤ ਹੋਈ ਹੈ ਦੇਖੋ ਬਹੁਤ ਸਾਰੇ ਕੰਮ ਸੀ ਜਿਹੜੇ ਕੋਰਾਲੀ ਦੇ ਹੋਣ ਵਾਲੇ ਰਹਿੰਦੇ ਆ ਮੇਰੇ ਖਿਆਲ ਚ ਪਹਿਲਾਂ 8 ਮਹੀਨੇ ਬਾਅਦ ਮੀਟਿੰਗ ਬੁਲਾਈ ਗਈ ਫਿਰ 3 ਮਹੀਨੇ ਬਾਅਦ ਮੀਟਿੰਗ ਹਰ ਮਹੀਨੇ ਪ੍ਰਧਾਨ ਜੀ ਨੂੰ ਮੈਂ ਕਿਹਾ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮ ਸੀਜ਼ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ ਐਮ ਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ ਲੋਕਾਂ 'ਚ ਹਰ ਟਾਈਮ ਵਿਚਰਦੇ ਆ ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ ਕਿਹੜੇ ਕੰਮ ਰਹਿ ਗਏ ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜ੍ਹਣਗੇ ਕੁਝ ਪਹਿਲਾਂ ਵਾਲੇ ਵੀ ਕੰਮ ਆ 3.5 ਕਰੋੜ ਦੇ ਪੈਂਡਿੰਗ ਪਏ ਸੀ ਜਿਹੜੇ ਹੋਣ ਵਾਲੇ ਰਹਿੰਦੇ ਸੀ ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫੇਰ ਰੁਕਣੇ ਨਹੀਂ ਹੈ ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮਸੀ ਸਹਿਬਾਨਾਂ ਦੇ ਅਸੀਂ ਸੁਣੇ ਜਿਨ੍ਹਾਂ ਨੂੰ 15 12 13 ਤਰੀਕ ਦੀ ਸੀ ਮੀਟਿੰਗ ਹੁਣ ਦੁਬਾਰਾ ਰੱਖੀ ਹੈ ਜਿਦੇ ਚ ਸਾਰੇ ਕੰਮ ਪਾ ਕੇ ਉਹ ਕਮਾਂ ਨੂੰ ਨਿਪਰੇ ਚਾੜਾਂਗੇ ਕੁਝ ਕਮੀਆਂ ਰਹਿੰਦੀਆਂ ਨੇ ਉਹ ਕਮੀਆਂ ਨੂੰ ਜੇ ਸੇਵਾ ਭਾਵਨਾ ਦੀ ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋਈ ਜਾਣਾ ਕੋਈ ਪੈਸੇ ਦੀ ਕਮੀ ਨਹੀਂ ਹੁੰਦੀ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਪਰ ಮತਿਆਂ ਦੇ ਵਿੱਚ ਕਿਹੜੀ ਗੱਲ ਦੇਖੀ ਗਈ ਹੈ ਪ੍ਰਧਾਨ ਜੀ ਦੇ ਵਾਰਡ ਦੇ ਵਿੱਚ ਤਕਰੀਬਨ 88 ਲੱਖ ਦੇ ਮਤੇ ਪਾਏ ਗਏ ਹਨ ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚ ਘੱਟ ਕੀਮ ਦੇ ਮਤੇ ਪਾਏ ਗਏ ਉਸ ਬਾਰੇ ਵੀ ਗੱਲ ਹੋਈ ਹੈ ਜੀ ਦੇਖੋ ਵਾਰਡ ਐਮਸੀ ਨੇ ਇਤਰਾਜ਼ ਜਤਾਇਆ ਕਿ ਕੁਝ ਦੇ ਕੰਮ ਘਟ ਪਾਏ ਗਏ ਆ ਕੁਝ ਦੇ ਜ਼ਿਆਦਾ ਪਾਏ ਗਏ ਨੇ ਇਸ ਤਰੀਕੇ ਸਾਡੀ ਜਿਹੜੀ ਪਾਰਟੀ ਆ ਤੁਸੀਂ ਦੇਖੋ ਆਪ ਹੀ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ ਜਿਹੜੇ ਲੋਕ ਕੋਈ ਸਾਡੀ ਸਪੋਰਟ ਚ ਖੜੇ ਨੇ ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਮੈਨੂੰ ਬੇਸ਼ੱਕ ਹਰ 15 ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ ਅਸੀਂ ਮੀਟਿੰਗਸ ਕਰਾਂਗੇ ਹਰ ਕੰਮ ਦੀ ਅਪਡੇਟ ਲਵਾਂਗੇ ਤੇ ਬਿਨਾਂ ਪੱਖਪਾਤ ਤੋਂ ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਕਹੀਆਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾਤੇ ਇਹਨਾਂ ਦੇ ਰਹਿ ਗਏ ਸਾਰਿਆਂ ਦੇ ਕੰਮ ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ ਬਰਸਾਤਾਂ ਦਾ ਮੌਸਮ ਹੈ ਮੈਡਮ ਪਿਛਲੀ ਵਾਰ ਵੀ 12 ਮੰਦਰ ਦੇ ਕੋਲ ਜੋ ਮਕਾਨ ਖੜੇ ਸੀਗੇ ਜੀ ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ ਇੱਕ ਨਾਮੀ ਕੰਪਨੀ ਵੱਲੋਂ ਕੀਤਾ ਜਾ ਰਿਹਾ ਇਹ ਇਹ ਲੋਕਾਂ ਦੇ ਰੱਖੇ ਨਹੀਂ ਪਾਸ ਹੁੰਦੇ ਹੈਗੇ ਨਦੀਆਂ ਦੇ ਵਿੱਚ ਕੰਸਟਰਕਸ਼ਨ ਕਿਉਂ ਹੋ ਰਹੀ ਹੈ ਨਹੀਂ ਇਹ ਅਸੀਂ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ ਜੀਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰਕਾਨੂੰਨੀ ਹੈ ਪਰ ਫਿਰ ਵੀ ਅੱਜ ਇਹ ਹੁਣ ਜਾਣਗੇ ਉਹਦੀ ਵੀਡੀਓ ਬਣਾ ਕੇ ਪ੍ਰੋਪਰ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਦਾ ਕਹਿਣਾ ਤੇ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ ਜੇ ਹੋ ਰਹੀ ਹੈ ਤਾਂ ਇਹ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ ਉਹਨੂੰ ਠਾ ਦੋ ਜੀ ਆ ਉਹ ਮੈਨੂੰ ਉਹ ਰਿਪੋਰਟ ਅੱਜ ਸ਼ਾਮ ਤੱਕ ਕਰੋ ਕੋਈ ਵੀ ਇਹੋ ਜੀ ਹੋ ਰਹੀ ਹੈ ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ ਸਨ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ ਇੱਕ ਕਲੋਨੀਆਂ ਦੇ ਬਕਾਇਆ ਦੀ ਕਾਫੀ ਦੇਰ ਤੋਂ ਜਿਹੜੀ ਮੈਡਮ ਗੱਲ ਚੱਲ ਰਹੀ ਹੈ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿਹਾ ਕੋਈ ਬਕਾਇਆ ਹੁਣ ਤੱਕ ਪਾਇਆ ਗਿਆ ਹੈ ਜੀ ਜਾਂ ਅਗਲੀ ਕਾਰਵਾਈ ਕੀ ਹੋਵੇਗੀ ਦੇਖੋ ਐਮਸੀਆ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਇਹ ਗੱਲਬਾਤ ਰੱਖੀ ਹੈ ਕਿ ਜਿਹੜੀਆਂ ਇੱਥੇ ਕਲੋਨੀਜ਼ ਨੇ 25-26 ਕਰੋੜ ਰੁਪਏ ਕੁਝ ਵੀ ਹਾਂਜੀ 26 ਕਰੋੜ ਰੁਪਏ 26 ਕਰੋੜ ਰੁਪਏ ਦੇ ਲਗਭਗ ਪੈਸਾ ਖੜਾ ਹੈ ਜਿਹੜੀ ਅਸੀਂ 12 ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ 12 ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ ਵਿੱਚ ਵਿਸਥਾਰਚ ਚਰਚਾ ਕਰਾਂਗੇ ਤੁਹਾਨੂੰ মিডিਏ ਨੂੰ ਅੱਜ ਵੀ ਤੁਸੀਂ ਆਏ ਹੋਇਓ ਮੈਂ ਕਿਹਾ ਸੀ ਵੀ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੇ মিডিਏ ਦੇ ਸਾਹਮਣੇ ਹੁੰਦੀ ਆ ਤੇ ਨੋ ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ ਹਾਂ ਉਹ ਵੀ মিডিਏ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ ਤੇ 12 ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ ਜਿਦੇ ਚ ਕਿੰਨੇ ਕਿਹੜੇ ਕਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ ਖੁਦ ਮੈਂ ਆਉਂਗੀ ਉਹਦੇ ਚ ਵਿਸਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੁ ਢਿੱਲੀ ਦਿੱਤੀ ਜਾਊਗੀ ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ ਸਾਨੂੰ ਪੈਸੇ ਦੀ ੁਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀ-ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾਰਵੇ ਵੀ ਕਿਸੇ ਨਾਲ ਕੋਈ ਪਾਰਸ਼ੀਅਲਟੀ ਕਰਨੀ ਆ ਜਾਂ ਕੋਈ ਮਤਭੇਦ ਕਰਨਾ ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ ਲੋਕਾਂ ਦਾ ਕੋਈ ਕਸੂਰ ਨਹੀਂ ਲੋਕਾਂ ਦੇ ਕੰਮ ਨਹੀਂ ਰੁਕਣਾ ਮੈਡਮ ਸ਼ਹਿਰ 'ਚ ਕਈ ਕੰਮ ਹੈ ਜਿਹੜੇ ਬਿਨਾ ਟੈਂਡਰ ਤੋਂ ਹੋ ਰਹੇ ਆ ਉਹਨਾਂ ਬਾਰੇ ਕੀ ਕਹਿੰਦੇ ਦੇਖੋ ਬਿਨਾ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ ਹੈ ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ ਇਹ ਤੁਸੀਂ ਕਾਨੂੰਨਾ ਤੋਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ ਯੂਸਾਬੇ ਜਿਹੜੇ ਆਪ ਭਾਰਤ ਪੂਸ਼ਨ ਜੀ ਵੀ ਕਹਿ ਰਹੇ ਸੀ ਦੇਖੋ ਇਹ ਤੇ ਸਤਾਧਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ ਦੂਸਰੀ ਪਾਰਟੀ ਦੇ ਐਮਸੀਜ਼ ਨੇ ਉਹ ਖੁਦ ਉਸ ਚੀਜ਼ ਤੇ ਅਲੀਗੇਸ਼ਨ ਲਗਾਉਂਦੇ ਪਏ ਆ ਵੀ ਜਗ੍ਹਾ ਜਗ੍ਹਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕੋ ਪਾਇਆ ਹੋਇਆ ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ ਦੁਬਾਰਾ ਫਿਰ ਉਸੇ ਕੰਮ ਦੇ ਪੈਸੇ ਪਾਏ ਹੋਏ ਨੇ ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ ਬੜੀ ਜ਼ਿੰਮੇਵਾਰੀ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ ਬੜੀ ਲਗਨ ਨਾਲ ਮਿਹਨਤ ਨਾਲ ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆਹੋ ਨਵੇੜੇ ਜਾਣ ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ 3-4 ਇਨਕੁਆਰੀਜ਼ ਕਈਆਂ ਨੇ 2-4 ਦਿਨਾਂ ਚ ਨਵੇੜ ਕੇ ਉਹਦੀ ਰਿਪੋਰਟ ਕਰੋ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਖੜ ਕੇ ਜਵਾਬ ਦਵਾਂਗੇ ਜੀ ਸਰ ਜੇ ਕੋਈ ਗਲਤ ਟੈਂਡਰ ਪਾਉਂਦਾ ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ ਕਿਉਂ ਨਹੀਂ ਹੋਗੀ ਕੀਤੀ ਜਾਏਗੀ ਗਲਤ ਟੈਂਡਰ ਪਾਊਗਾ ਤੇ ਸਸਪੈਂਡ ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ ਮੈਂ ਆਮ ਟੋਟਲੀ ਔਨ ਇਟ ਮੈਂ ਇਸੇ ਚੀਜ਼ ਉੱਪਰ ਆ ਇਸੇ ਚੀਜ਼ ਉੱਪਰ ਗੌਰ ਕਰ ਰਹੀ ਆ ਬਸ ਤੁਹਾਨੂੰ ਹੁਣ ਅੱਗੇ-ਅੱਗੇ ਕਰਕੇ ਵਿਖਾਉਣੀ ਹੈ ਠੀਕ ਹੈ ਥੈਂਕ ਯੂ ਕੀ ਆਪਾਂ ਕੰਮ ਕਰਨੇ ਬਹੁਤ ਧੰਨਵਾਦ ਅੱਜ ਦੀ ਮੀਟਿੰਗ 'ਚ ਤਕਰੀਬਨ ਅਸੀਂ ਸ਼ਹਿਰ ਦੇ 10 ਕਰੋੜ ਰੁਪਏ ਦੇ ਕੰਮ ਹੋਸਟਲੇ ਕੇ ਆਏ ਤੇ ਹਾਊਸ ਨੇ ਉਹਨਾਂ ਨੂੰ ਬਹੁਤ ਵਧੀਆ ਪਾਸ ਕਰਤਾ ਪਰ ਉਹਦੇ ਵਿੱਚ ਕੁਝ ਸਾਡੀ ਸਿਵਲ ਬ੍ਰਾਂਚ ਦੀ ਤੇ ਈਓ ਸਾਹਿਬ ਦੀ ਕੋ ਕੋਆਰਡੀਨੇਸ਼ਨ ਚ ਕਮੀ ਸੀਗੀ ਉਹ ਦੋਨੇ ਬ੍ਰਾਂਚਾਂ ਮੜਕੇ ਉਹਦੇ ਤੇ ਕੋਈ ਹੱਲ ਹੱਲ ਕੱਢਣੀਆਂ